ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਇਸ ਵੇਲੇ ਅਸੀਂ ਖੜੇ ਹਾਂ ਪਠਾਨਕੋਟ ਦਾ ਹਲਕਾ ਭੋਆ ਦਾ ਪਿੰਡ ਹੈਗਾ ਮੰਗਿਆਲ। ਤੁਹਾਨੂੰ ਦੱਸਣਾ ਚਾਹਾਂਗੇ, ਇੱਥੇ ਇੱਕ ਹਰ ਸਾਲ ਜਿਹੜਾ ਬੜਾ ਵੱਡਾ ਮੇਲਾ ਲੱਗਦਾ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਅੱਜ ਵੀ ਉਹ ਮੇਲਾ ਲੱਗਿਆ। ਇਹ ਮੇਲਾ ਕਿਉਂ ਲੱਗਦਾ, ਇਹਦੇ ਤੇ ਵੀ ਆਪਾਂ ਚਾਨਣਾ ਜ਼ਰੂਰ ਪਾਵਾਂਗੇ। ਦੱਸ ਦਈਏ ਕਿ ਇੱਕ ਲਾਲ ਚੰਦ ਜੀ ਸ਼ਰਮਾ ਜੀ ਹੈਗੇ ਨੇ, ਜਿਹੜੇ ਬਜ਼ੁਰਗ ਹੁੰਦੇ ਸੀਗੇ। ਕਈ ਸਾਲਾਂ ਪਹਿਲੇ ਕਹਿੰਦੇ ਇਸ ਏਰੀਏ ਦੇ ਵਿੱਚ ਇੱਕ ਰਾਵੀ ਦਰਿਆ ਵਗਦਾ, ਉਸ ਰਾਵੀ ਦਰਿਆ ਦੇ ਵਿੱਚ ਫਲੱਡ ਕਹਿੰਦੇ ਜਿਹਨੂੰ, ਹੜ੍ਹ ਆਉਂਦੇ ਸੀਗੇ, ਹੜ੍ਹ ਕਾਫੀ ਆਇਆ ਸੀਗਾ ਤੇ ਇਹ ਪਿੰਡ ਜਿਹੜਾ ਰੁੜਨ ਦੀ ਕਗਾਰ ਤੇ ਸੀਗਾ। ਤੇ ਲਾਲ ਚੰਦ ਸ਼ਰਮਾ ਜੀ ਵੱਲੋਂ, ਤਸਵੀਰਾਂ ਦੇਖੋ ਪਹਿਲੇ, ਮੇਲਾ ਲੱਗਾ ਆ, ਕਾਫੀ ਵੱਡਾ ਮੇਲਾ ਆ, ਇੱਥੇ ਕਾਫੀ ਦੁਨੀਆ ਆਈ ਹੈ, ਕਵਾਲੀਆਂ ਵੀ ਚੱਲ ਰਹੀਆਂ। ਅੱਜ ਪੂਰਬ ਵਿਧਾਇਕ ਜੋਗਿੰਦਰਪਾਲ ਜੀ ਜਿਹੜੇ ਹੈਗੇ ਨੇ, ਉਹ ਵੀ ਆਏ ਸੀਗੇ ਇੱਥੇ ਨਤਮਸਤਕ ਹੋਣ ਦੇ ਲਈ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਮੇਲੇ ਦੀਆਂ। ਕਹਿੰਦੇ ਨੇ ਉਸ ਵਕਤ ਉਸ ਲਾਲ ਚੰਦ ਜੀ ਸ਼ਰਮਾ ਜੀ ਵੱਲੋਂ ਇੱਕ ਫਰਿਆਦ ਕੀਤੀ ਸੀਗੀ ਜਲ ਪੀਰ ਅੱਗੇ ਕਿ ਇਹ ਜਿਹੜਾ ਪਾਣੀ ਹੈਗਾ, ਬਹਾਵ ਹੈਗਾ ਹੜ੍ਹ ਦਾ, ਇਹ ਇੱਥੇ ਰੁਕ ਜੇ ਜਾਂ ਕਿਸੇ ਹੋਰ ਪਾਸੇ ਨੂੰ ਰੁਖ ਹੋ ਜੇ, ਤਾਂ ਜੋ ਸਾਡਾ ਪਿੰਡ ਬਚ ਸਕੇ। ਦੱਸਿਆ ਜਾਂਦਾ ਕਿ ਉਸ ਵਕਤ ਜਲਪੀਰ ਜੀ ਜਿਹੜੇ ਸੀਗੇ, ਉਹਨਾਂ ਵੱਲੋਂ ਜਿਹੜਾ ਉਹ ਬਹਾਵ ਜਿਹੜਾ ਸੀ ਪਾਣੀ ਦਾ, ਉਹ ਚੇਂਜ ਕਰ ਦਿੱਤਾ ਗਿਆ, ਹੋਰ ਹੀ ਕਿਸੇ ਪਾਸੇ ਨੂੰ ਤੁਰ ਗਿਆ ਤੇ ਪਿੰਡ ਜਿਹੜਾ ਬਚ ਗਿਆ। ਉਸ ਦੀ ਯਾਦ ਦੇ ਵਿੱਚ ਹਰ ਸਾਲ ਜਿਹੜਾ ਇੱਥੇ ਮੇਲਾ ਲੱਗਦਾ। ਤੁਹਾਨੂੰ ਗੱਲਬਾਤ ਵੀ ਸੁਣਾਵਾਂਗੇ ਜਿਨ੍ਹਾਂ ਵੱਲੋਂ ਮੇਲਾ ਕਰਵਾਇਆ ਜਾ ਰਿਹਾ ਤੇ ਜੋਗਿੰਦਰਪਾਲ ਜੀ ਨਾਲ ਵੀ ਗੱਲ ਕਰਾਂਗੇ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media। ਹਾਂਜੀ ਸਰ, ਅੱਜ ਤੁਸੀਂ ਮੰਗਿਆਲ ਆਏ ਹੋ, ਇੱਥੇ ਕਾਫੀ ਵੱਡਾ ਮੇਲਾ ਲੱਗਦਾ, ਕੀ ਮਹੱਤਤਾ ਹੈਗੀ ਇਸ ਮੇਲੇ ਦੀ ਇੱਥੇ ਤੁਸੀਂ ਆਏ ਹੋ?
ਦੇਖੋ ਜੀ, ਪਹਿਲੇ ਤੇ ਮੇਰੇ ਵੱਲੋਂ ਮੰਗਿਆਲ ਪਿੰਡ ਦੇ ਜਿੰਨੇ ਵੀ ਨਿਵਾਸੀ ਨੇ, ਉਹਨਾਂ ਨੂੰ ਮੇਰੇ ਵੱਲੋਂ ਲੱਖ ਲੱਖ ਵਧਾਈ ਹੈ। ਔਰ ਜਿਹੜਾ ਇੱਥੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਤਿਹਾਸਕ ਮੇਲਾ ਕਰਾਇਆ ਜਾ ਰਿਹਾ ਹੈ। ਬੇਸਿਕਲੀ ਇਸ ਪਿੰਡ ਤੋਂ ਲਾਲ ਚੰਦ ਸ਼ਰਮਾ ਜੀ, ਜਿਹੜੇ 1954 ਦੇ ਵਿੱਚ ਰਾਵੀ ਦੇ ਵਿੱਚ ਬਹੁਤ ਵੱਡਾ ਫਲੱਡ ਆਇਆ ਸੀ, ਇਹ ਪੰਡਤ ਸੀ, ਇੱਥੋਂ ਦੇ ਲੈਂਡਲਾਰਡ ਸੀ। ਇਹਨਾਂ ਨੇ ਦਰਿਆ ਦੇ ਵਿੱਚ ਜਾ ਕੇ ਜਲ ਪੀਰ ਅੱਗੇ ਪ੍ਰਾਰਥਨਾ ਕੀਤੀ ਕਿ ਸਾਡਾ ਪਿੰਡ ਜਿਹੜਾ ਇਹ ਫਲੱਡ ਤੋਂ ਬਚਣਾ ਚਾਹੀਦਾ। ਤੋ ਇਹਨਾਂ ਦੀ, ਪੰਡਤ ਹੋਣਾਂ ਦੀ, ਉਹਨਾਂ ਦੀ ਫਰਿਆਦ ਸੁਣ ਕੇ ਜਲ ਪੀਰ ਨੇ ਉਹ ਜਿਹੜਾ ਆਪਣਾ ਰੁਖ ਵੱਖਰਾ ਕਰ ਲਿਆ, ਪਿੰਡ ਬਚ ਗਿਆ। ਇਹਨਾਂ ਉਸ ਵੇਲੇ ਪ੍ਰਾਰਥਨਾ ਕੀਤੀ ਵੀ ਜੇ ਸਾਡਾ ਪਿੰਡ ਬਚਦਾ ਹੈ, ਜੇ ਜਲ ਪੀਰ ਜੀ ਸਾਡੇ ਉੱਤੇ ਮਿਹਰ ਕਰਦੇ ਨੇ, ਤੇ ਫਿਰ ਹਰ ਸਾਲ ਅਸੀਂ ਮੇਲਾ ਕਰਾਵਾਂ ਕਰਾਂਗੇ ਇਸ ਦਿਨ ਦੇ ਉੱਤੇ।
ਤੇ ਇਸ ਕਰਕੇ ਇਹ 56 ਤੋਂ ਲੈ ਕੇ ਅੱਜ ਤੱਕ ਲਗਾਤਾਰ ਉਹਨਾਂ ਦੇ ਪਰਿਵਾਰ 'ਚੋਂ, ਉਹਨਾਂ ਦੇ ਪਿੰਡ 'ਚੋਂ ਸਾਰੇ ਮੈਨੇਜਮੈਂਟ ਕਮੇਟੀ ਇਕੱਠੀ ਹੋ ਕੇ ਤੇ ਹਰ ਸਾਲ ਇਹ ਮੇਲਾ ਕਰਾਉਂਦੇ ਨੇ ਇਸ ਦਿਨ ਦੇ ਉੱਤੇ। ਤੇ ਮੇਰੀ ਸਾਰੇ ਪਿੰਡ ਅੱਗੇ ਬੇਨਤੀ ਹੈ, ਪ੍ਰਾਰਥਨਾ ਹੈ, ਜੇ ਬਜ਼ੁਰਗਾਂ ਤੇ ਪ੍ਰਾਰਥਨਾ ਕਰਨ ਨਾਲ ਰੱਬ ਮਿਹਰਬਾਨ ਹੋ ਜਾਂਦਾ ਹੈ, ਤੇ ਸਾਨੂੰ ਵੀ ਸਾਰਿਆਂ ਨੂੰ ਲਾਲ ਚੰਦ ਸ਼ਰਮਾ ਜੀ ਦੇ ਦੱਸੇ ਹੋਏ ਮਾਰਗ 'ਤੇ ਚੱਲਣਾ ਚਾਹੀਦਾ ਹੈ ਤੇ ਸਾਨੂੰ ਵੀ ਸਾਰਿਆਂ ਨੂੰ ਆਪਣਾ ਜੀਵਨ ਜਿਹੜਾ ਹੈ ਸਫਲ ਬਣਾਉਣਾ ਚਾਹੀਦਾ ਹੈ। ਫੇਰ ਮੇਰੇ ਵੱਲੋਂ ਮੈਨੇਜਮੈਂਟ ਕਮੇਟੀ ਤੇ ਇਸ ਪਿੰਡ ਨੂੰ ਲੱਖ ਲੱਖ ਵਧਾਈ ਹੈ ਔਰ ਜਲ ਪੀਰ ਅੱਗੇ ਮੇਰੀ ਪ੍ਰਾਰਥਨਾ ਹੈ, ਸਾਰੇ ਪਿੰਡ ਦੇ ਉੱਤੇ ਉਹਨਾਂ ਦੀ ਨਿਗਾਹ ਕਿਰਪਾ ਬਣੀ ਰਹੇ, ਸਾਰਾ ਪਿੰਡ ਦਿਨ ਦੁਗਣੀ ਤੇ ਰਾਤ ਚੌਗੁਣੀ ਤਰੱਕੀ ਕਰੇ, ਇਹ ਮੇਰੀ ਕਾਮਨਾ ਹੈ। ਜੈ।
ਹਾਂਜੀ, ਚੰਦਰਾਸ਼ੂ ਜੀ, ਤੁਹਾਡੇ ਪਿੰਡ ਮੰਗਿਆਲ ਦੇ ਵਿੱਚ ਕਾਫੀ ਵੱਡਾ ਮੇਲਾ ਲੱਗਦਾ ਹਰ ਸਾਲ, ਅੱਜ ਵੀ ਲੱਗਾ ਹੋਇਆ, ਇਹਦੀ ਕੀ ਮਹੱਤਤਾ, ਕਿਉਂ ਲਗਾਇਆ ਜਾਂਦਾ ਮੇਲਾ?
ਇਹ ਸਾਡੇ ਪਿੰਡ ਮੰਗਿਆਲ ਤੋਂ ਇਹ 74 ਸਾਲ ਤੋਂ ਮੇਲਾ ਚੱਲਿਆ ਜੀ। ਮੇਰੇ ਦਾਦਾ ਜੀ ਤਿਆਗ ਮੂਰਤੀ ਲਾਲ ਚੰਦ ਸ਼ਰਮਾ ਜੀ, ਉਹਨਾਂ ਦਾ ਜੇ ਸਥਾਪਿਤ ਮੇਲਾ ਹੈ ਤੇ ਇਹ ਜਲ ਪੀਰ ਦੀ ਮਿਹਰਬਾਨੀ ਨਾਲ ਹੋ ਰਿਹਾ ਹੈ। ਸਨ 1954 'ਚ ਹੜ੍ਹ ਆਈ ਸਾਡੇ ਪਿੰਡ 'ਚ ਤੇ ਮੇਰੇ ਦਾਦਾ ਜੀ ਨੇ, ਲਾਲ ਚੰਦ ਸ਼ਰਮਾ ਜੀ ਨੇ ਜਲ ਪੀਰ ਅੱਗੇ ਬੇਨਤੀ ਕੀਤੀ ਸੀ ਕਿ ਅਗਰ ਇਹ ਪਾਣੀ ਰੋਕ ਦਿੱਤਾ ਜਾਏ, ਸਾਡੇ ਪਿੰਡ ਨੂੰ ਬਚਾ ਲਿੱਤਾ ਜਾਏ ਤੇ ਤੇਰੇ ਖਵਾਜਾ ਪੀਰ ਕਰਾਂਗਾ ਮੈਂ। ਤੇ ਸਨ 54 ਤੋਂ ਇਹ ਜੁੱਖਾ ਜਲ ਪੀਰ ਦਾ ਹੀ ਖਵਾਜਾ ਪੀਰ ਕਰਾ ਰਿਹਾ ਤੇ ਹਰ ਸਾਲ 14 ਮਾਰਚ ਨੂੰ ਸੰਗਰਾਂਦ ਵਾਲੇ ਦਿਨ ਕਰਵਾਇਆ ਜਾ ਰਿਹਾ ਮੇਲਾ।